Electro Homeopathy Doctor Medical Association ਦੀ ਤਰਫੋਂ ਹਰ ਸਾਲ ਦੀ ਤਰ੍ਹਾਂ ਸੱਤਵਾਂ ਖੂਨਦਾਨ ਕੈਂਪ Kotkapura bypass life care centre Moga ਵਿਖੇ ਲਗਾਇਆ ਜਾ ਰਿਹਾ ਹੈ। ਇਹ ਕੈਂਪ ਇਲੈਕਟ੍ਰੋ ਹੋਮਿਓਪੈਥੀ ਦੇ ਫਾਊਂਡਰ ਕਾਊਂਟ ਸੀਜ਼ਰ ਮੈਟੀ ਜੀ, ਜਿਨ੍ਹਾਂ ਦੀ 129ਵੀਂ ਡੈਥ ਐਨੀਵਰਸਰੀ ਉੱਪਰ ਲਗਾਇਆ ਜਾ ਰਿਹਾ ਹੈ। ਔਰ ਇਹ ਉਪਰਾਲਾ EDMA ਹਰ ਸਾਲ ਕਰਦੀ ਹੈ। ਮਾਨਵਤਾ ਦੀ ਸੇਵਾ ਨੂੰ ਸਮਰਪਿਤ ਖੂਨਦਾਨ, ਜੋ ਕਿ ਇੱਕ ਮਹਾਨ ਦਾਨ ਹੈ, ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋ ਕੇ ਖੂਨਦਾਨੀ ਬਣੋ ਤੇ ਖੂਨਦਾਨ ਮਹਾਨ ਦਾਨ ਦੇ ਨਾਅਰੇ ਨੂੰ ਉੱਚਾ ਕਰੋ। ਧੰਨਵਾਦ।